ਹਾਂਜੀ, ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਆ ਜੀ। ਅੱਜ ਅਸੀਂ MACLEOD GANJ, ਸਾਡਾ ਦੂਜਾ ਦਿਨ ਆ। ਅਸੀਂ ਅਰਲੀ ਮਾਰਨਿੰਗ ਉੱਠ ਗਏ ਸੀਗੇ ਤੇ ਉਹੀ ਸਾਨੂੰ ਫਰੈਸ਼ ਫਰੁਸ਼ ਹੁੰਦਿਆਂ ਨੂੰ, ਕੱਪੜੇ ਕੁਪੜੇ ਪਾਉਂਦਿਆਂ ਨੂੰ ਜਾਣੀ ਕਿ ਟਾਈਮ ਹੋ ਗਿਆ ਤਕਰੀਬਨ ਸਾਢੇ ਸੱਤ। ਹੁਣ ਅਸੀਂ ਜਾਵਾਂਗੇ, ਘੁੰਮਾਂਗੇ ਫਿਰਾਂਗੇ, ਗਾਹਾਂ ਦਾ ਤੁਹਾਨੂੰ ਦਿਖਾਲਦੇ ਆ ਕੀ ਕੀ ਚੀਜ਼ਾਂ, ਚਲੋ ਦੇਖਦੇ ਆ। ਬਾਕੀ ਵੇਖੋ ਇੱਥੇ ਦਾ ਵਿਊ ਚੈੱਕ ਕਰੋ, ਵੈਦਰ ਬਹੁਤ ਸਾਫ਼ ਆ। ਤੇ ਆ ਪਤਾ ਨਹੀਂ ਚੀਲ ਦਾ ਦਰਖਤ ਹੈ ਨਾ, ਸਾਡੇ ਸਰਾਣੇ ਹੀ ਲੱਗਿਆ ਆ, ਬੜਾ ਵੱਡਾ ਆ। ਹਾਂਜੀ, ਤਿਆਰ ਆ ਜੀ?
ਤਿਆਰ ਆ ਜੀ, ਤਿਆਰ ਸਾਰੇ ਜਾਣੇ ਬਸ।
ਓਕੇ, ਹਾਂਜੀ ਭਾਜੀ।
We are ready for the adventure.
Ready, ਚਲੋ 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 ਚਲੀਏ ਜੀ। ਆਇਓ ਮਹਾਰਾਜ ਸਲਮਾਨ ਖਾਨ ਜੀ, ਚਲੋ ਚਲੀਏ। ਰੂਮ ਕਰੋ ਕਲੀਅਰ, ਚੈੱਕ ਆਊਟ ਕਰ ਦਈਏ। ਹੈਪੀ, ਉਹ ਹੈਪੀ ਦਾ ਇੱਥੇ ਘੁੰਮਦਾ ਸਵੇਰ ਦਾ, ਤਿੰਨ ਗਲਾਸ ਚਾਹ ਦੇ ਵੀ ਹੈ ਤੜਕੇ ਹੀ।
ਉਹ ਭਰਾਵਾ ਤੇ ਨਹੀਂ ਹਜੇ ਕੋਈ ਪੀਤਾ।
ਅੱਛਾ ਚਲੋ ਆਜੋ ਫਿਰ, ਆਜੋ ਦੇਖੀਏ ਕੁਛ।
ਹਾਂਜੀ ਭਾਜੀ।
ਲੋ ਜੀ। ਹਾਂਜੀ ਜੀ, ਅਸੀਂ ਰੂਮ ਚੈੱਕ ਆਊਟ ਕਰਤਾ ਸੀ। ਹੁਣ ਅਸੀਂ ਗੱਡੀ ਵੱਲ ਨੂੰ ਚੱਲੇ ਆ। ਗੱਡੀ ਵਿੱਚ ਪਹਿਲਾਂ ਰੱਖ ਲਈਏ ਆਪਣੀਆਂ ਕਿੱਟਾਂ ਐਰਾ ਵਗੈਰਾ, ਕੱਪੜੇ ਸਾਰੇ, ਤੇ ਉਹਦੇ ਬਾਅਦ ਦੇਖਦੇ ਆ, ਘੁੰਮਦੇ ਫਿਰਦੇ ਆ। ਠੀਕ ਹੈ ਜੀ। ਬਾਕੀ ਸਵੇਰ ਦਾ ਦੇਖੋ ਇੱਧਰ ਮੰਡੀ ਲੱਗੀ ਉਹ ਤਾਜੀ ਸਬਜ਼ੀਆਂ ਦੀ, ਕਰੋ ਚੈੱਕ ਜੀ। ਲੈ ਦਾ ਤਾਜੀ ਮੰਡੀ, ਚੱਕੋ ਜਿਹੜਾ ਜਿਹੜਾ ਸਮਾਨ ਲੈਣਾ। ਇੱਧਰ ਭਾਈ ਹੁਣੀ ਸਾਡੇ ਤੁਰਿਓ ਸਾਰੇ ਜਾਣੇ। ਲੈ ਏਦਾਂ ਨਜ਼ਾਰੇ ਵੱਜੇ ਵੱਜੇ ਆ, ਨਜ਼ਾਰੇ ਵੱਜੇ ਵੇ ਆ।
ਹਾਂ, ਨਿਆਣਿਆਂ ਦਾ ਔਖਾ ਹੈ।
ਹੈਪੀ
ਜਦੋਂ ਲਾਉਂਦੇ ਸੇਰਾ ਲਾਉਂਦੇ ਲਾਉਂਦੇ ਨੀ।
ਹੈਪੀ ਸਬਜ਼ੀ ਲੈ ਕੇ ਚੱਲਾ। ਲੜਨਾ ਕਿਸੇ ਨੇ? ਆਜੋ ਜੇ ਲੜਨਾ, ਇੱਧਰ ਲੜ ਸਕਦੇ ਆ। ਹੈਗੀ ਹਿੰਮਤ ਇਹਨਾਂ ਲੜ ਸਨੀ ਨਾ।
ਇਹਨੂੰ ਜਾਓ ਹੈਪੀ ਨਾਲ ਲੜਨਾ, ਮੇਰੇ ਨਾਲ ਲੜਨਾ।
ਹੈਪੀ ਨਾਲ ਲੜ, ਹੈਗੀ ਹਿੰਮਤ ਕਿਸੇ 'ਚ? ਆਜੋ ਹੈਪੀ ਨਾਲ ਲੜੋ।
ਜਾਓ, ਤੁਹਾਡੇ ਵੱਸ ਦੀ ਗੱਲ ਨਹੀਂ, ਜਾਓ ਮੁੜ ਜਾਓ ਪਿੱਛੇ।
ਹੈਪੀ ਲੜਨਾ ਚਾਹੁੰਦੇ ਤੇ ਇੰਨਾ।
ਹਾਂਜੀ ਹਾਂਜੀ, ਨਹੀਂ ਮੈਂ ਨਹੀਂ ਲੜਨਾ ਵੀਰ। ਆ ਦੇਖ ਲਓ ਭਲਵਾਨ ਤੁਰਿਆ ਜਾਂਦਾ।
ਲੜਨਾ ਕਿੰਨਾ ਆ? ਸਿੰਘਾਂ ਨਾਲ ਲੜਨਾ।
ਹਾਂਜੀ ਦੋਸਤੋ, ਆਹ ਉੱਪਰ ਬੁੱਧ ਧਰਮ ਦੀ ਮੂਰਤੀ ਆ ਬਣਾਈ ਤੇ ਇੱਧਰ ਅਸੀਂ ਆਏ ਆ ਘੁੰਮਣ ਫਿਰਨ। ਅੰਦਰ ਦੇਖੋ ਜਗ੍ਹਾ ਆ, ਇਹਨਾਂ ਦੀ ਜਗ੍ਹਾ ਆ ਕੋਈ ਅੰਦਰ। ਨਮਸਕਾਰ ਕਰਦੇ ਹੋਏ ਬੁੱਧ ਧਰਮ ਜੀ ਦਾ ਮੰਦਰ। ਉਹ ਪ੍ਰਸ਼ਾਦ ਦੇਣ ਨੂੰ ਬੈਠਾ ਬਾਬਾ। ਦੇਖੋ ਜੀ ਮੰਦਰ ਕਿੰਨਾ ਸੋਹਣਾ।
ਲੋ ਤਾਂ ਜੀ ਦੇਖੋ ਕੀ ਸੋਹਣੀ ਪੇਂਟਿੰਗ ਕੀਤੀ ਉਹ ਆ ਤੇ ਕੀ ਸੋਹਣੇ ਡਿਜ਼ਾਈਨ ਪਾਏ ਉਹ ਕੰਧਾਂ ਤੇ। ਆਹ ਲਓ ਜੀ, ਇੱਧਰ ਇਹਨਾਂ ਦਾ ਥੱਲੇ ਮੰਦਿਰ ਆ। ਇੱਥੇ ਸ਼ੂ ਪਾ ਕੇ ਜਾ ਸਕਦੇ ਜਾਣਗੇ ਅਸੀਂ ਉੱਪਰ। ਕਰੋ ਜੀ ਚੈੱਕ, ਬਹੁਤ ਸੋਹਣਾ, ਬਹੁਤ ਸੋਹਣਾ ਬਣਿਆ ਸਾਰਾ। ਦੇਖੋ ਜੀ, ਬੁੱਧ ਧਰਮ ਬਾਬਿਆ ਜੀ ਦੀ ਆਪਣੀ ਮੂਰਤੀ ਉੱਪਰ। ਦੇਖੋ ਜੀ, ਬਹੁਤ ਸੋਹਣਾ ਬਣਾਇਆ ਨਾ ਭਾਜੀ ਸਾਰਾ ਕੁਝ। ਆ ਵੇਦ ਰੱਖਿਓ ਗ੍ਰੰਥ ਜੀ। ਵੇਖੋ ਜੀ ਕੀ ਸੋਹਣਾ ਬਣਾਇਆ ਕੰਧ ਤੇ ਪੇਂਟਿੰਗ ਬਣਾਈਓ ਕੰਧ ਤੇ, ਜਾਣ ਕੇ ਪੇਂਟਿੰਗ ਵੀ ਨਹੀਂ, ਜਾਣ ਕੇ ਮੂਰਤੀ ਟਾਈਪ ਕੁਝ ਬਣਾਇਆ ਹੋਆ, ਅਸਲੀ ਦੇ ਬਾਹਰ ਨੂੰ ਨਿਕਲੇ ਹੋਆ। ਭਾਜੀ ਹੁਣੀ ਫੋਟੋ, ਵਾਹ ਜੀ ਵਾਹ, ਸਵੇਰੇ ਹੀ। ਕੈਫੇ ਆ ਵੇਖੋ, ਇਹਦੇ ਵਿੱਚ ਚਾਹ ਪਾਣੀ ਵੀ ਆ ਅੰਦਰ, ਜਾਣ ਕੇ ਸ਼ੋਪਿੰਗ ਦਾ ਸਮਾਨ ਵੀ ਆ, ਸੂਟ, ਲੇਡੀ ਸੂਟ ਆ, ਪਰਸ ਵਗੈਰਾ। ਲਓ ਜੀ ਕਰੋ ਚੈੱਕ, ਇਹ ਆ ਮੰਦਰ ਬੁੱਧ ਧਰਮ ਜੀ ਦਾ। ਇੱਧਰ ਵੇਖੋ ਜੀ, ਇਹ ਹਾਲ ਆ ਘੁੰਮਣ ਵਾਸਤੇ ਫਿਲਹਾਲ, ਤੇ ਇੱਧਰ ਅੰਦਰ ਹੀ ਨਹੀਂ ਜਾਨ
I don't know. I'm not sure. Oh, sorry.
ਜੈ
You can go in.
ਮੰਨ ਲਾ ਉਂਗਲੀ ਦੇਣੀ ਗਲੀ।
ਕਹਿੰਦੇ ਮੈਨੂੰ ਪਤਾ ਨਹੀਂ ਕਿੰਨੀ ਕਿਤੇ। I don't know, I'm not sure.
ਦੇਖੋ ਜੀ, ਦੀਵੇ ਲਾਇਓ ਆ, ਜੋਤ ਕੀਤੀ ਹੈ ਸਾਰੇ ਪਾਸੇ, ਬਹੁਤ ਸੋਹਣਾ ਅੰਦਰੋਂ ਬਣਾਇਆ ਆ। ਇੱਧਰ ਨਾਲ ਦੀ ਨਾਲ ਜੋਤਾਂ ਨੂੰ ਸੈੱਟ ਕਰਕੇ ਰੱਖਦੇ ਹੋਏ ਰੋਜ਼ ਇੰਨੇ ਦੀਵੇ ਲਾਉਣੇ ਨੇ, ਰੋਜ਼ ਹੀ ਇੰਨੇ ਦੀਵੇ ਲਾਉਣੇ।
My cousin, they, my brother, they're from here. I'm, I came from Amritsar.
ਦੇਖੋ ਜੀ ਭਾਜੀ, ਬਹੁਤ ਸੋਹਣਾ ਅੰਦਰੋਂ, ਬਹੁਤ ਖੂਬਸੂਰਤ, ਬਹੁਤ ਪ੍ਰੇਮ ਭਗਤੀ ਹੈ ਇਹਨਾਂ ਦੀ।
ਹੂੰ ਉਹ ਜੀ ਅੰਦਰ ਮੰਦਿਰ ਆ ਬੁੱਧ ਧਰਮ ਜੀ ਦਾ। ਲੋ ਜੀ, ਇਹ ਬੁੱਧ ਧਰਮ ਜੀ ਦਾ ਮੰਦਿਰ ਆ ਤੇ ਇੱਧਰ ਹੀ ਆਪਣੀ ਪਾਠ ਪੂਜਾ ਜੋ ਵੀ ਕਰਦੇ, ਮਹਾਰਾਜ ਦਾ ਨਾਮ ਲੈਂਦੇ, ਉਹ ਸਾਰੇ ਇੱਧਰ ਅੰਦਰ। ਦੇਖੋ ਜੀ, ਆਪਣੀ ਪਾਠ ਪੂਜਾ ਕਰਦੇ ਹੋਏ। ਚਲੋ ਜੀ, ਆ ਜਾਓ ਇੱਧਰ। ਉਹ ਸਮਾਧੀ ਲਾ ਕੇ ਬੈਠੇ ਹੋਏ ਆ ਜੀ। ਦੇਖੋ ਜੀ ਵਿਊ, ਦੇਖੋ ਜੀ ਵਿਊ। ਆ ਜਾਓ
ਹੁਣ ਭਰਾਵਾ ਥੱਲੇ ਸਾਰੇ ਘਰ ਵਾਲਾ ਕੰਮ ਨਾ ਹੱਥ ਵੱਜਿਆ ਤਾਂ ਹੋ ਗਿਆ।
ਭਾਜੀ, ਕਿੱਦਾਂ? ਵਧੀਆ, ਸੋਹਣਾ ਸਾਰਾ ਕੁਝ ਹੈ ਨਾ। ਇਹਨਾਂ ਦਾ ਜੋ ਵੀ ਇਹਨਾਂ ਦਾ ਇੱਧਰਲਾ ਕਲਚਰ ਆ, ਬਹੁਤ ਵਧੀਆ ਨਾ, ਸਾਰਾ ਕੁਝ ਸੋਹਣਾ ਆ। ਆਪਣੀ ਪੂਜਾ ਪਾਠ ਕਰਦੇ ਹੋਏ ਇੱਥੇ ਤੇ ਇੱਧਰ ਇਹਨਾਂ ਦਾ ਮੰਦਿਰ ਆ, ਵੇਖੋ ਇੱਧਰ ਵੀ।
ਇੱਥੇ ਅੰਦਰ ਗਏ ਸੀ ਲੋਕੀ, ਇੱਥੇ ਤੁਸੀਂ ਵੜ ਸਕਦੇ ਸੀ, ਅੰਦਰ ਬੈਠੇ ਸੀ ਸ਼ੂਟ ਸ਼ੂਟ।
ਇਹ ਸਾਡੇ ਭਾਜੀ ਹੁਣੀ, ਇੱਕ ਕਿਸਮ ਦੀ ਐਕਸਰਸਾਈਜ਼ ਹੀ ਹੈ ਇਹ, ਹੱਥ ਚੱਲਦੇ ਰਹਿੰਦੇ ਆ।
ਇਹ ਬਾਬਿਆਂ ਦਾ ਆ, ਘੁਮਾਉਣੇ ਪੈਂਦੇ ਆ।
ਹਾਂ,
ਚਲੋ
ਇਹ ਬੁੱਧ ਧਰਮ ਦੀ ਨਿਸ਼ਾਨੀ ਹੈ ਜੀ।
ਘੁਮਾ ਦਿਓ, ਘੁਮਾ ਦਿਓ ਸਾਰੇ ਹੀ। ਹੈਪੀ, ਚੱਲ ਤੂੰ ਵੀ। ਲੋ ਜੀ, ਇੱਧਰ ਵੀ ਆ। ਇਹ ਜਿੱਦਾਂ ਨਾ ਬੁੱਧ ਧਰਮ ਦੀ ਨਿਸ਼ਾਨੀ ਹੀ ਆ, ਸਾਰੇ ਜਣੇ ਘੁਮਾਉਂਦੇ ਹੀ ਘੁਮਾਉਂਦੇ ਆ ਜੀ। ਹੁਣ ਸਾਨੂੰ ਇਸ ਚੀਜ਼ ਬਾਰੇ ਤਾਂ ਨੌਲੇਜ ਤਾਂ ਹੈ ਨਹੀਂ, ਪਰ ਅਸੀਂ ਵੀ ਨਾਲ ਦੀ ਨਾਲ ਘੁਮਾਉਂਦੇ ਤੁਰੇ ਹੋ ਆ। ਲੋ ਜੀ, ਸਾਰੇ ਪਾਸੇ। ਆ ਲਓ ਤਾਂ ਸਾਡੇ ਬੰਦੇ ਤਾਂ ਟੁੱਟ ਕੇ ਪੈ ਗਏ ਉਹ। ਵੇਖੋ ਜੀ, ਇਹ ਮੰਦਿਰ ਆ, ਇਹ ਬਾਬਾ ਜੀ ਦੀ ਮੂਰਤੀ ਆ। ਦੇਖੋ ਜੀ, ਕਿੰਨੀ ਸੋਹਣੀ ਮੂਰਤੀ ਆ ਤੇ ਅੰਦਰ ਕਿੰਨਾ ਸੋਹਣਾ ਸ- ਸਜਾਵਟ ਕੀਤੀ ਹੋਈ ਆ। ਅੰਦਰ ਵੇਖੋ ਜੀ, ਬਹੁਤ ਜ਼ਿਆਦਾ ਸ਼ਾਂਤੀ ਆ, ਕੋਈ ਰੌਲਾ ਨਹੀਂ, ਸ਼ੋਰ ਨਹੀਂ, ਸ਼ਰਾਬਾ। ਦੇਖੋ ਬਾਬਾ ਜੀ ਅੰਦਰ। ਬਹੁਤ ਜ਼ਿਆਦਾ ਸ਼ਾਂਤੀ ਬੁੱਧ ਧਰਮ ਦੇ ਵਿੱਚ, ਬਹੁਤ ਮਨ ਦੇ ਸੱਚੇ ਬੰਦੇ। ਤੇ ਇੱਧਰ ਹੋਲ ਆ ਬੈਠਣ ਵਾਸਤੇ। ਚਲੋ ਜੀ, ਘੁਮਾ ਦਿਓ ਭਾਜੀ, ਘੁਮਾ ਦਿਓ। ਚਲੋ ਜੀ, ਆ ਜਾਓ ਵੀ, ਆ ਜਾਓ।